ਮੇਰਾ ਅੱਜ ਜਿਹੜੀ ਮੀਟਿੰਗਾਂ ਹੋਈਆਂ ਦੇਖੋ ਸਾਡੀ ਪਾਰਟੀ 'ਚ ਅਸੀਂ ਹਰ ਆਪਣੇ ਮੇਨ ਵਰਕਰ ਨੂੰ ਪੁੱਛਦੇ ਹੁਨੇ ਥੋਡੀ ਕੀ ਰਾਏ ਆ ਤੁਹਾਡੇ ਪਾਰਲੀਮੈਂਟ 'ਚ ਕਿਹੜਾ ਕੈਂਡੀਡੇਟ ਹੋਣਾ ਚਾਹੀਦਾ ਸੋ ਮੈਂ 6 ਪਾਰਲੀਮੈਂਟ ਹਲਕਿਆਂ ਦੀ ਮੀਟਿੰਗ ਕੀਤੀਆਂ ਜਿੱਤੇ ਸਾਡੇ ਹਲਕਾ ਇੰਚਾਰਜ ਐ ਜੀ ਪੀ ਸੀ ਮੈਂਬਰ ਡਿਸਟ੍ਰਿਕਟ ਪ੍ਰੈਜ਼ੀਡੈਂਟ ਇੰਪੋਰਟੰਟ ਬੰਦੇ ਬੁਲਾਏ ਗਏ ਸੀ ਇੰਡੀਵਿਜੂਲੀ ਉਹਨਾਂ ਨੂੰ ਮੈਂ ਮਿਲ ਕੇ ਸਿਰੇ ਤੁਸੀਂ ਦੇਖਿਆ 11 ਵਜੇ ਤੋਂ ਮੈਂ ਇੱਥੇ ਬੈਠਾ ਮਿਲ ਕੇ ਮੈਂ ਸਾਰਿਆਂ ਦੇ ਥਿਊਜ਼ ਲੈ ਲਿਆ ਇੰਡੀਵਿਜੂਲੀ ਥਿਊ ਲੈਤੀ ਹੈ ਕੰਬਾਈ ਕਰਕੇ ਕਿਉਂਕਿ ਸਾਡਾ ਇੱਕ ਡੈਮੋਕਰੈਟਿਕ ਸਿਸਟ ਕਦੋਂ ਤੱਕ ਲੈਸਤਾ ਦੇਗੀ ਹਲੇ ਖੜੇ ਸਾਡਾ ਕੰਸਲਟੇਸ਼ਨ ਚੱਲ ਰਹੀ ਹੈ ਤਾਂ ਕੰਸਲਟੇਸ਼ਨ ਦੇ ਬਾਅਦ ਅਸੀਂ ਦੱਸਾਂਗੇ ਇਲੈਕਸ਼ਨ ਨਹੀਂ ਲੜ ਰਹੇ ਤੁਸੀਂ ਇਲੈਕਸ਼ਨ ਨਹੀਂ ਲੜੇ ਮੈਂ ਨਹੀਂ ਲੜਾਂ ਮੇਰਾ ਅੱਜ ਜਿਹੜੀ ਮੀਟਿੰਗਾਂ ਹੋਈਆਂ ਦੇਖੋ ਸਾਡੀ ਪਾਰਟੀ 'ਚ ਅਸੀਂ ਹਰ ਆਪਣੇ ਮੇਨ ਵਰਕਰ ਨੂੰ ਪੁੱਛਦੇ ਹੁਨੇ ਥੋਡੀ ਕੀ ਰਾਏ ਆ ਤੁਹਾਡੇ ਪਾਰਲੀਮੈਂਟ 'ਚ ਕਿਹੜਾ ਕੈਂਡੀਡੇਟ ਹੋਣਾ ਚਾਹੀਦਾ ਸੋ ਮੈਂ 6 ਪਾਰਲੀਮੈਂਟ ਹਲਕਿਆਂ ਦੀਆਂ ਮੀਟਿੰਗ ਕੀਤੀਆਂ ਜਿੱਤੇ ਸਾਡੇ ਹਲਕਾ ਇੰਚਾਰਜ ਐ ਜੀ ਪੀ ਸੀ ਮੈਂਬਰ ਡਿਸਟ੍ਰਿਕਟ ਪ੍ਰੈਜ਼ੀਡੈਂਟ ਇੰਪੋਰਟੈਂਟ ਬੰਦੇ ਬੁਲਾਏ ਗਏ ਸੀ ਇੰਡੀਵਿਜੂਲੀ ਉਹਨਾਂ ਨੂੰ ਮੈਂ ਮਿਲ ਕੇ ਸਿਰੇ ਤੁਸੀਂ ਦੇਖਿਆ 11 ਵਜੇ ਤੋਂ ਮੈਂ ਇੱਥੇ ਬੈਠਾ ਹਾਂ ਮਿਲ ਕੇ ਮੈਂ ਸਾਰਿਆਂ ਦੇ ਵਿਊਜ਼ ਲੈ ਲਿਆ ਇੰਡੀਵਿਜੂਲੀ ਵਿਊ ਲੁੱਤੀ ਹੈ ਕਮਬਾਈਲ ਕਰਕੇ ਕਿਉਂਕਿ ਸਾਡਾ ਇੱਕ ਡੈਮੋਕਰੈਟਿਕ ਸਿਸਟਮ ਹੈ ਕਦੋਂ ਤੱਕ ਲੈ ਸਾਡੇ ਕੀ ਹਲੇ ਖੜੇ ਸਾਡਾ ਕੰਸਲਟੇਸ਼ਨ ਚੱਲ ਰਹੀ ਹੈ ਤਾਂ ਕੰਸਲਟੇਸ਼ਨ ਦੇ ਬਾਅਦ ਅਸੀਂ ਦੱਸਾਂਗੇ ਤੁਸੀਂ ਇਲੈਕਸ਼ਨ ਨਹੀਂ ਲੜ ਰਹੇ ਮੈਂ ਨਹੀਂ ਲੜਾਂ ਮੇਰਾ ਅੱਜ ਜਿਹੜੀ ਮੀਟਿੰਗਾਂ ਹੋਈਆਂ ਦੇਖੋ ਸਾਡੀ ਪਾਰਟੀ 'ਚ ਅਸੀਂ ਹਰ ਆਪਣੇ ਮੇਨ ਵਰਕਰ ਪੁੱਛਦੇ ਹੁਨੇ ਥੋਡੀ ਕੀ ਰਾਏ ਆ ਤੁਹਾਡੇ ਪਾਰਲੀਮੈਂਟ 'ਚ ਕਿਹੜਾ ਕੈਂਡੀਡੇਟ ਹੋਣਾ ਚਾਹੀਦਾ ਹੈ सो so, मैं छह पार्लीमेंट हलकिया मीटिंग की जितने इंचार्ज एच जी पीसी मैं डिस्ट्रिक्ट प्रेजिडेंट इम्पोर्टेंट बंद बुलाए गए इंडिविजुअली उन्होंने ग्यारह इतना बैठा मिलकर मैं सारे व्यूज ले लिया इंडीविजुअली व्यू लेते क्योंकि सा डेमोक्रेटिक सिस्टम हैल रही है